ਇਹ ਜੀ ਇਹ ਪਤਾ ਕਰਦੇ ਆ ਕਿ ਚੁਤਾਲੀ ਹਜ਼ਾਰ ਦੋ ਸੌ ਜਿਹੜੀ ਨੌਕਰੀ ਆ ਮਿਲ ਚੁੱਕੀ ਆ। ਇਹ ਜਗਰੂਪ ਸਿੰਘ ਸੇਖਵਾਂ ਨੇ ਇੱਕ ਦਿਨ ਨਾ ਚੇਅਰਮੈਨ ਸਾਹਿਬ ਨੇ ਖਬਰ ਲਾਈ ਸੀ। ਆ ਵੇਖਦਾ ਕਿ ਨੌਕਰੀ ਸਾਰੀ ਇਹ ਬੰਦੇ ਨੂੰ ਨੌਕਰੀ ਵਾਲੇ ਵਿੱਚ ਵੇਖੀਏ ਕਿੰਨੇ ਕਿੰਨੇ ਦੇ। ਆਹ ਭਲਾ ਗੱਲਬਾਤ ਕਰੀਏ, ਇਹ ਨੌਕਰੀ ਕਿੰਨਿਆਂ ਨੂੰ ਮਿਲੀ ਕਿ ਕਾਰ ਸੇਵਾ ਕਿ ਕੀ ਚੱਲ ਰਿਹਾ ਏ। ਆਹ ਵੇਖ ਅੱਗੇ ਅੱਗੇ ਆਹ ਰੋਡ ਵੇਖੋ ਕਿਵੇਂ ਵਗਦਾ ਤੇ ਕਿਵੇਂ ਵਿਚਾਰੇ ਸਫਾਈ ਕਰਦੇ ਆ। ਆਓ ਸਾਰੇ ਗੱਲਬਾਤ। ਹਾਂਜੀ, ਇਹ ਇਹ ਆ ਆ ਆ ਵੇਖੋ ਭਲਾ ਇੱਥੇ ਆਹ ਹਾਲਾਤ ਵੇਖੋ। ਇਹ ਨੌਕ
ਆ ਵੇਖੋ ਜੀ, ਅੱਖਾਂ ਬਣਾਈਆਂ ਜਾਂ ਲੱਤ ਟੁੱਟੀ ਜੇ।
ਤੇ ਨੌਕਰੀ ਮਿਲ ਗਈ ਆ?
ਨੌਕਰੀਆਂ ਵੇਖੋ ਮਿਲੀ ਜੇ, ਕਿੰਨੀ ਸੋਹਣੀ ਕਰਨ ਡਏ ਆ।
ਆਹਾ ਹਾ ਹਾ।
ਆ ਵੇਖੋ ਨੌਕਰੀ ਮਿਲੀ ਆ।
ਨੌਕਰੀ ਮਿਲ ਕਿੰਨੀ ਕਿੰਨੀ ਤਨਖਾਹ ਲੱਗੀ ਆ?
ਤਨਖਾਹ ਦਾ ਪੁੱਛੋ ਕੋਈ ਉਹਨਾਂ ਤੇ ਦੱਸੀਏ ਕੀ।
ਜ਼ਿਆਦਾ ਆ?
ਮੈਂ ਜ਼ਿਆਦਾ ਦੇਤੀ ਇਹਨਾਂ ਨੇ।
ਜ਼ਿਆਦਾ ਦੇਤੀ ਆ।
ਹਾਂ,
ਹੈ ਇਹ ਆ ਆ ਲੱਤ ਵਿਖਾ ਜਾ ਕੇ
ਆ ਲੱਤ ਵਿਖਾ ਜੇ, ਲੱਤ ਟੁੱਟੀ ਜੇ ਨਾ ਸੇਵਾ ਕਰਨ ਡਏ ਆ।
ਵੇਖੋ। ਅੱਛਾ, ਹੋਰ ਦੱਸੋ ਜੀ, ਇਹ ਦੱਸੋ, ਇਹ ਇੱਥੇ ਆ ਜਰਾ ਗਾ ਆ ਗਿਆ।
ਸੇਵਾ ਕਰਨ ਡਏ।
ਇਹ ਜੈ ਸਾਹਿਬ, ਇੱਕ ਗੱਲ ਦੱਸੋ ਵੀ ਇਹ ਰੋਡ ਕਿੱਧਰ ਨੂੰ ਚੱਲਣ ਡਿਆ, ਕਿੰਨੇ ਪਿੰਡਾਂ ਦਾ ਰੋਡ ਹੈ?
ਇਹ ਹੈਗਾ ਵਾ ਰਜਵਾਹਾ, ਫਤਿਹ ਨੰਗਲ, ਜੂਬਲੀ ਸੀ ਨਹਿਰ ਅੱਪਰ ਬਾਰੀ ਦੁਆਬ ਦੇ ਵਿੱਚੋਂ ਨਿਕਲਦਾ, ਦੁਆਬ ਤੋਂ ਨਿਕਲਦਾ ਵਾ।
ਇੱਧਰ ਲੈ ਖਬਰ ਵਿੱਚ ਚੱਲਣ ਦੀ ਗੱਲ ਚੱਲਣ ਦੀ, ਤੂੰ ਇਹਦੇ ਘਰ ਕੰਮ ਨਾਲ ਲੈ।
ਇਹ ਤਕਰੀਬਨ ਧਾਰੀਵਾਲ ਤੋਂ ਲੈ ਕੇ ਤੇ ਸ਼ੰਕਰਪੁਰ ਜਿਹੜੀ ਅਲੀਵਾਲ ਵਾਲੀ ਸੜਕ ਆ, ਉਹਨੂੰ ਕ੍ਰਾਸਿੰਗ ਕਰਕੇ ਅਗਲੇ ਪਿੰਡਾਂ ਤੱਕ ਜਾਂਦਾ।
ਮਤਲਬ ਪੰਦਰਾਂ ਵੀਹ ਪਿੰਡ ਤਕਰੀਬਨ, ਵੀਹ ਪੰਜੀ ਪਿੰਡ ਆ ਜੀ ਇਹ ਦੇ ਵਿੱਚ ਲੱਗੇ ਆ।
ਵੀਹ ਪੰਜੀ ਪਿੰਡ।
ਅੱਛਾ, ਇੱਕ ਗੱਲ ਕਰੀਏ ਵੀ ਚੁਤਾਲੀ ਹਜ਼ਾਰ ਦੋ ਸੌ ਨੌਕਰੀ ਜਿਹੜੀ ਆ, ਚੇਅਰਮੈਨ ਸੇਖਵਾਂ ਜਗਰੂਪ ਸਿੰਘ ਜਿਨ੍ਹਾਂ ਨੇ ਖਬਰ ਲਾਈ ਆ ਵੀ ਨੌਕਰੀ ਦੇ ਦਿੱਤੀ, ਤੁਹਾਡੇ ਤੋਂ ਕਿੰਨਿਆਂ ਕੋਲ ਨੌਕਰੀ ਆ?
ਹਾਂ, ਇੱਥੇ ਜਿੰਨੇ ਆ ਵਿਚਾਰੇ ਸੇਵਾਦਾਰ ਲੱਗੇ ਆ, ਇਹ ਕੋਈ ਵੀ ਮੁਲਾਜ਼ਮ ਨਹੀਂ ਗਾ, ਸਾਰੇ ਸੇਵਾ।
ਇਹ ਸਾਰੇ ਸੇਵਾਦਾਰ ਆ? ਕਿਉਂ ਬਈ?
ਸਾਰੇ ਸੇਵਾਦਾਰ ਆ ਜੀ।
ਸਾਰੇ ਸੇਵਾਦਾਰ, ਨਰੇਗਾ ਵੀ ਕੋਈ ਨਹੀਂ?
ਹਾਂਜੀ ਹਾਂਜੀ, ਨਰੇਗਾ ਵਾਲਾ ਕੋਈ ਨਹੀਂ।
ਹਾਂਜੀ,
ਨਰੇਗਾ ਵਾਲੇ ਉਹ
ਨਰੇਗਾ ਵਾਲੇ ਛਾਵੇਂ ਬੈਠੇ ਉੱਥੇ, ਉਹ ਮੇਲਦਾਰ ਲਾ ਕੇ ਬੈਠਾ ਉਹਨਾਂ ਨੂੰ ਛਾਵੇਂ ਮਤਲਬ।
ਆ ਆ ਅੱਛਾ, ਨਰੇਗਾ ਵਾਲਾ ਇੱਥੇ ਕੋਈ, ਨਰੇਗਾ ਵਾਲਾ ਇੱਥੇ ਕੋਈ ਨਹੀਂਗਾ।
ਉਹ ਕੰਮ ਨਰੇਗਾ ਵਾਲਿਆਂ ਦਾ ਹੈ।
ਹਾਂਜੀ, ਨਹੀਂ ਨੌਕਰੀ ਕਿਸੇ ਨੂੰ ਵੀ ਨਹੀਂ ਯਾਰ, ਇਹ ਸਭ ਕੁਝ ਅਖਬਾਰਾਂ 'ਚ ਹੀ ਲੱਗੀ ਤੁਰੇ ਜਾਂਦੇ ਆ, ਕੋਈ ਨੌਕਰੀ ਨਹੀਂ।
ਹਾਂਜੀ। ਨਹੀਂ ਜੀ, ਨਹੀਂ ਜੀ, ਕੋਈ ਨਹੀਂ ਜੀ, ਨਹੀਂ।
ਆਹ ਦਾਤਾ ਨੂੰ ਪੁੱਛਣੇ ਭਲਾ ਵੱਡੇ ਨੂੰ। ਹਾਂ ਵੀ ਕੋਈ ਨੌਕਰੀ
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਸੇਵਾ ਕਰ ਰਹੇ ਆ ਜੀ ਇੱਥੋਂ ਦੀ।
ਯਾਰ, ਖਬਰ ਲੱਗੀ ਆ।
ਵੇਖੋ ਜੀ, ਸਾਡੀਆਂ ਧੀਆਂ ਭੈਣਾਂ ਜਿੰਨੇ ਦਸ ਵੀਹ ਪਿੰਡਾਂ ਦੀਆਂ ਲੰਘਦੀਆਂ ਨੇ,
ਹਾਂ ਹਾਂ ਹਾਂ,
ਐਤਵਾਰ ਨੂੰ ਬਾਬਾ ਹਜ਼ਾਰਾ ਜੀ
ਸਾਨੂੰ ਇਸ ਰਾਹ ਦੇ ਉੱਤੋਂ
ਇਹ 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 ਕੀ ਗੱਲ
ਦੇ ਡੇਰੇ।
ਬਹੁਤ ਖਤਰਾ, ਬਹੁਤ ਖਤਰਾ ਸੀਗਾ ਇੱਥੇ, ਮਾਹੌਲ ਮਾੜਾ ਵਾ ਤੇ ਸਾਡੀਆਂ ਧੀਆਂ ਭੈਣਾਂ ਲੰਘਦੀਆਂ।
ਕਰੀ? ਹਾਂ, ਇਹ ਠੀਕ ਆ। ਹਾਂ,
ਬਾਬਾ ਜੀ ਦਾ ਡੇਰਾ ਵਾ ਛੋਟੇ ਘੁੰਮਣ ਵਾਲੇ, ਐਤਵਾਰ ਸੰਗਤ ਜਾਂਦੀ, ਇੱਥੇ ਐਕਸੀਡੈਂਟ ਹੁੰਦੇ ਸੀਗੇ, ਬਹੁਤ ਨੁਕਸਾਨ।
ਵਾਹਿਗੁਰੂ ਵਾਹਿਗੁਰੂ। ਆ ਵੇਖੋ ਰੋਡ, ਰੋਡ ਵੇਖੋ ਕਿਵੇਂ ਵਗਦਾ ਸੀ।
ਹਾਂਜੀ, ਨੁਕਸਾਨ ਬਹੁਤ ਹੁੰਦਾ ਸੀ।
ਹਾਂਜੀ,
ਇਸ ਕਰਕੇ ਸਾਰਾ ਪਿੰਡ ਵਿਦ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਰੇ ਹੀ ਪਣਵੰਤੇ ਜਈ ਸਾਹਿਬ, ਸਾਰਿਆਂ ਨੇ ਹੀ ਇਹ ਮਤਾ ਪਾਸ ਕਰਕੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਸੇਵਾ ਦਾ ਉਪਰਾਲਾ ਚਾਲੂ ਕੀਤਾ ਆ।
ਵਾਰੀ ਵਾਰੀ। ਹੂੰ ਤੇ ਕੋਈ ਪੰਚਾਇਤ, ਕੋਈ ਸਰਪੰਚ, ਕੋਈ ਮੈਂਬਰ, ਕੋਈ ਨਰੇਗਾ?
ਨਹੀਂ ਜੀ ਨਹੀਂ, ਇਹ ਇਹ ਪਿੰਡ ਦੀ ਅਹ, ਅਹ, ਕੋਈ ਕੁਝ ਨਹੀਂ ਜੀ, ਇਹ ਪਿੰਡ ਦੇ ਸਹਿਯੋਗ ਦੇ ਨਾਲ ਕੰਮ ਹੋਰ ਸੇਵਾਦਾਰ ਆ ਜੀ।
ਵੇਖੋ ਜੀ, ਇੱਕ ਦਿਨ ਨਾ ਅਸੀਂ ਗੱਡੀ ਦੇ ਵਿੱਚ ਜਾਣ ਡਏ ਆ ਤੇ ਸੰਤ ਨਗਰ ਦੇ ਜਿਹੜੇ ਆ ਅੱਜ ਬਾਜ਼ੀਗਰ ਬਾਜ਼ੀਗਰ ਬਰਾਦਰੀ ਆਏ, ਪੈਂਟਾਂ ਪਾਈਆਂ ਨੇ, ਕਈਆਂ ਹੱਥਾਂ 'ਚ ਫੜੀਆਂ, ਇਸੇ ਤਰ੍ਹਾਂ ਲਾਈਨ ਲਾ ਕੇ ਨਾ ਇਹ ਤੇ ਵੇਖੋ ਕੰਮ ਕਰਨ ਦੇ ਨੇ, ਉਹ ਨਰੇਗਾ ਵਾਲੇ ਬੰਦੇ ਨੇ ਤੇ ਫੋਟੋਆਂ ਖਿੱਚਣ ਦੇ ਆਪਸ ਵਿੱਚ ਇੱਕ ਦੂਜੇ ਦੀਆਂ। ਫਿਰ ਮੁੜ ਕੇ ਮੰਤਰੀ ਸਾਹਿਬ ਦੇ ਲਾਗੇ ਬਹਿਣਗੇ, ਕਹਿਣਗੇ ਜੀ ਅਸੀਂ ਤੇ ਕੰਮ ਬੜਾ ਕਰਨ ਦੇ ਆ। ਹੁਣ ਵੇਖੋ ਇਹਨਾਂ ਦੇ ਵਿੱਚ ਕੋਈ ਬੰਦਾ ਲੱਭਾ? ਇਹ ਬਾਬੇ ਦੀ ਸੇਵਾ ਕਰਕੇ ਸਾਰੇ ਕੰਮ ਲੈਂਦੇ ਆ।
ਸਭ ਉਹਦੇ ਕਰਕੇ ਐਤਵਾਰ ਨੂੰ ਘੁੰਮਣੀ ਸਾਰੀ ਬਹੁਤ ਜ਼ਿਆਦਾ। ਇੱਧਰ ਨੂੰ ਵੇਖਿਓ ਕਿੰਨੀ ਸੰਗਤ ਲੰਘਦੀ ਆ।
ਜੀ।
ਇੱਥੇ ਐਕਸੀਡੈਂਟ ਹੁੰਦੇ ਆ। ਅੱਜ ਸਵੇਰੇ ਬੱਚਾ ਸਕੂਲ ਛੱਡਣ ਜਾਣ ਜਨਾਨ ਦੀ ਜਨਾਨੀ, ਅਜੇ ਉਹ ਟਿਫਨ ਉਹਦਾ ਰੋਟੀ ਵਾਲਾ ਉੱਥੇ ਖਿਲਰਿਆ ਪਿਆ, ਉਹ ਵੱਜੇ ਇੱਥੇ, ਜਿਹਦੇ ਕਰਕੇ ਅੱਜ ਇਹ ਅਸੀਂ ਸੇਵਾ ਚਾਲੂ ਕੀਤੀ।
ਲਓ ਜੀ ਲਓ। ਹੂੰ ਹੂੰ ਵਾਹਿਗੁਰੂ। ਇਹ ਸਭ ਜੀ ਸੇਵਾਦਾਰ ਇਕੱਠੇ ਹੋਏ ਆ।
ਹਾਂਜੀ ਹਾਂਜੀ, ਇੱਥੋਂ ਜੀ ਦੋ ਸੌ ਮੀਟਰ ਦੇ ਲਗਭਗ ਅਕਾਲ ਅਕੈਡਮੀ ਹੈ।
ਅੱਛਾ ਜੀ।
ਜਿਹੜੇ ਬੱਚੇ ਛੱਡਣ ਵੀ ਜਾ ਰਹੇ ਆ ਤੇ ਲਿਆਉਣ ਵੀ ਜਾ ਰਹੇ ਆ।
ਹੂੰ ਹੂੰ ਹੂੰ
ਤੇ ਆ ਧਾਰੀਵਾਲ ਨੂੰ ਰਸਤਾ ਜੇ, ਇੱਥੋਂ ਬਾਬਾ ਡੇਰਾ ਹਜ਼ਾਰਾ ਸਿੰਘ ਘੁੰਮਣਾ ਨੂੰ ਉਹ ਰਸਤਾ ਜੇ।
ਕੋਈ ਖਿਆਲ ਨਹੀਂ ਕਰਦਾ।
ਵੇਖੋ ਜੀ, ਸਵੇਰੇ ਆਹਾਂ ਵੀ ਅਨਾਉਂਸਮੈਂਟ ਸੁਣੀ ਆ ਤੇ ਆਪਾਂ ਹੁਣ ਲੰਘਣ ਦੇ ਤੇ ਵੇਖੀਏ ਵੀ ਇਹ ਕਾਰ ਸੇਵਾ ਵਾਲੇ ਆ ਜਾਂ ਨਰੇਗਾ ਵਾਲੇ ਆ।
ਵੇਖਣ
ਨਾ ਨਰੇਗਾ ਵਾਲੇ ਆ, ਨਾ ਕਾਰ ਸੇਵਾ ਵਾਲੇ ਆ।
ਆ ਵੇਖ ਲੰਘਦੇ ਆ, ਸਾਈਕਲ ਵਿਖਾ ਦੋ ਲੰਘਦੇ ਲੱਦੇ।
ਆਹ ਵੇਖੋ, ਨੰਗੋ ਨੰਗੋ ਨੰਗੋ। ਵੇਖੋ ਜਦੋਂ ਇੱਕ ਦੂਜੇ ਨੂੰ ਅਗਲੇ ਬੰਨੇ ਹਨੇਰਾ ਵਾ, ਆ ਜਿੱਦਾਂ ਪੈਪ ਲੱਦੇ ਜਾਂਦੇ ਨੇ, ਇਹ ਕਿਸੇ ਦੇ ਵੀ ਵੱਜ ਸਕਦੇ ਆ। ਸਭ ਤੋਂ ਪਹਿਲਾਂ ਤਾਂ ਮੈਂ ਸਰਕਾਰ ਦੀ ਇੱਕ ਗੱਲ ਕਰਨਾ ਚਾਹੁੰਦਾ, ਜਦੋਂ ਸਰਕਾਰ ਬਣੀ ਨਹੀਂ ਨਾ, ਕਹਿੰਦੇ ਜੀ ਜਗਾੜੂ ਰੇੜੇ ਬੰਦ ਕਰ ਦਿਆਂਗੇ। ਜਗਾੜੂ ਰੇੜੇ ਅਜੇ ਮੂੰਹ ਚੋਂ ਕੱਢਿਆ, ਮੂੰਹ ਚੋਂ ਅਜੇ ਕੱਢਿਆ ਤੇ ਜਗਾੜੂ ਰੇੜੇ ਦਸ ਵੀ ਇਕੱਠੇ ਹੋ ਗਏ ਤੇ ਧਰਨਾ ਲਾਤਾ ਤੇ ਸਰਕਾਰ ਆਰਾਮ ਨਾਲ ਛੱਪੜ 'ਚ ਬਹਿ ਗਈ, ਮਰ ਗਏ ਅਸੀਂ ਬਸ। ਪਹਿਲਾਂ ਟਰਾ ਮਾਰਦੇ ਆ ਤੇ ਫੇਰ ਇਹਨਾਂ ਦੀ ਕਰਤੂਤ ਵੇਖੋ। ਆਹ ਜਿੱਦਾਂ ਹੁਣ ਪੈਪ ਵਾਲਾ ਲੰਘ ਕੇ ਗਿਆ, ਇਹ ਕਿੰਨਿਆਂ ਨੂੰ ਪਾੜੂਗਾ ਵੇਖੋ ਜਰਾ ਕੁ। ਦੱਸੋ ਜਰਾ ਕਿਹਦਾ ਆ ਆ ਰੋਡ ਰੋਡ ਵਿਖਾ ਜਰਾ ਕਿੰਨਾ ਦਾ
ਕੈਮਰਾ ਮਾਰ ਕੇ ਦੱਸਿਓ ਵੀ ਕਿੰਨੀ ਸੰਗਤ ਲੰਘਦੀ ਆ, ਵੀ ਕਿੰਨੀ ਸੰਗਤ ਲੰਘਦੀ ਆ। ਇੱਥੇ ਕੀ ਮੋੜ ਦੇ ਉੱਤੇ ਲੱਭਦੇ ਸੀ ਅੱਗੇ ਇੱਕ ਦੂਜੇ ਨੂੰ ਲੰਘਦੇ, ਹੁਣ ਰਾਸਤਾ ਤੇ ਮੋੜ ਤੇ ਖੁੱਲਾ ਹੋ ਗਿਆ।
ਅੱਗੇ ਜੂ ਮਾਰ ਕੇ ਜਾਓ।
ਉਹ ਜ਼ੂਮ ਮਾਰ ਕੇ ਗਾੜੀ ਕੈਮਰਾ ਮਾਰ ਕੇ ਵਿਖਾ ਦਿਓ ਵੀ ਕਿੱਦਾਂ
ਤਿੰਨ ਵਜੇ ਸਕੂਲ ਨੂੰ ਛੁੱਟੀ ਹੋਣੀ ਅਕਾਲ ਅਕੈਡਮੀ ਨੂੰ, ਅਨੇਕਾਂ
ਅੱਛਾ ਜੀ,
ਉਦੋਂ ਵੇਖਿਓ।
ਬੱਚੇ ਇੱਥੋਂ ਲੰਘਣੇ ਆ, ਉਦੋਂ ਲੰਘੇ ਨਹੀਂ ਜਾਂਦਾ ਜੀ।
ਅੱਛਾ, ਉਦੋਂ ਤੇ ਲੰਘੇ ਨਹੀਂ ਜਾਂਦਾ। ਲਓ ਜੀ, ਵੇਖੋ ਇਹ ਅੱਜ ਕਿੱਡਾ ਵਧੀਆ ਇਹਨਾਂ ਨੇ ਕੰਮ ਕੀਤਾ ਵਾ, ਜਿਹੜੇ ਸਾਡੇ ਭੈਣ ਭਰਾ ਸੇਵਾਦਾਰ ਇਕੱਠੇ ਹੋਏ ਨੇ।
ਹਾਂਜੀ।
ਆ ਵੇਖੋ ਜਦੋਂ ਇਹ ਅਗਲੇ ਬੰਨੇ ਲੰਘਦੇ ਆ ਤੇ ਇੱਥੇ ਕੁਝ ਨਹੀਂ ਦਿਖਦਾ। ਹਾਂਜੀ, ਇਹ ਕੋਈ ਪੰਚਾਇਤ ਵਾਲਾ ਬੰਦਾ, ਕੋਈ ਪੰਚਾਇਤ ਦਾ ਨਹੀਂ ਆਇਆ ਇੱਥੇ। ਵੇਖੋ ਨਰੇਗੇ ਦੇ ਵਿੱਚ ਅੱਜ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਇਹਨਾਂ ਦੀ ਲਿਸਟ ਵਾ ਸਾਡੇ ਕਿਸੇ ਬੰਦੇ ਦੇ ਕੋਲ ਇੱਥੇ ਹੀ, ਜਿਹਦੇ ਵਿੱਚ ਫਤਿਹ ਨੰਗਲ ਦੇ ਥੁਆਲਾਂ ਦੇ ਬੰਦੇ, ਸਾਡੇ ਪਿੰਡ ਦੇ ਕੰਮ ਕੋਈ ਨਹੀਂ ਕੀਤਾ ਇਹ ਸਭ।
ਕੋਟਲੇ ਦੇ ਬੰਦੇ ਵੀ, ਕੋਟਲੇ ਦੇ ਕੋਟਲੇ ਦੇ ਵਿੱਚ ਪਏ ਬੰਦੇ, ਵਿੱਚ ਕੋਟਲੇ ਦੇ ਨਜਾਇਜ਼ ਬੰਦੇ ਪਾਏ, ਮਤਲਬ ਇਹ ਬੰਦੇ ਪਿੰਡ ਦੇ ਵੀ ਪੈ ਸਕਦੇ।
ਹਾਂਜੀ ਹਾਂਜੀ, ਆ ਵੇਖੋ, ਆ ਜਾਓ, ਆ ਜਾਓ। ਵੇਖੋ ਅਸੀਂ ਦੋ ਮਿੰਟ ਦੇ ਵਿੱਚ ਵਿੱਚ ਇੱਥੇ ਹਨੇਰੀ ਆਉਣ ਡਈ ਆ। ਵਾਹ ਬਈ ਵਾਹ, ਧੰਨਵਾਦ ਇਹਨਾਂ ਬੰਦਿਆਂ ਦਾ, ਸਰਕਾਰ ਕਰੇ ਜਿਹੜੇ ਵੇਖੋ ਆਪ ਜਿਹੜੇ ਆਪ ਆਪਣਾ ਹੀ ਲੰਘ ਜਾਓ। ਇਹ ਜਗਾੜੂ ਰੇੜੇ ਸਾਡੇ ਖਲੋਤੇ ਖਲੋਤੇ ਦੋ ਤਿੰਨ ਲੰਘੇ ਨੇ, ਵੇਖੋ ਸਾਰੀ ਦੇ ਵਿੱਚ ਕਿੰਨੇ ਲੰਘਦੇ ਆ। ਕਿਹੜਾ ਆ ਵੇਖੋ ਜਿਹੜੇ ਇਹੋ ਜਿਹੇ ਬੰਦੇ ਵੇਖੋ ਕੰਮ ਕਰਨ ਡਿਆ, ਮਾਰ ਵੀ ਝਾਤੀ ਮਾਰ ਮਾਰ ਇਹਨਾਂ ਦੇ ਵਿੱਚ, ਇੱਧਰ ਨੂੰ ਵੇਖ ਜਰਾ ਕਿ ਕੀ ਬਣ ਡਿਆ ਵਾ ਵੇਖ।
ਇਸੇ ਤਰ੍ਹਾਂ ਜਿਵੇਂ ਇਹ ਖਬਰਾਂ ਲਾਉਂਦੇ ਨੇ, ਇਸੇ ਤਰ੍ਹਾਂ ਕਬਰਸਤਾਨ ਦੀ ਖਬਰ ਲੱਗੀ ਆ, ਜਿੱਥੇ ਛੱਡਾਂ ਪੈ ਗਿਆ, ਬਗੀਚਾ ਲੱਗ ਗਿਆ, ਜਿੱਥੇ ਹਾਂਜੀ
ਝੂਠੀਆਂ ਖਬਰਾਂ ਲਾਈ ਜਾਂਦੇ ਆ, ਝੂਠੀਆਂ ਖਬਰਾਂ ਲਾਈ ਜਾਂਦੇ। ਸੋ ਮਤਲਬ ਆਹ ਕਰਤਾ, ਉਹ ਕਰਤਾ, ਜੇ ਕਰਤਾ, ਕਰਨਾ ਕੱਖ ਵੀ ਨਹੀਂ, ਨਾ ਉਹ ਕਰਨਾ ਤੇ ਨਾ ਜੇ ਕਰਨਾ।
ਵੇਖੋ ਤੁਸੀਂ ਪਿੰਡ ਵਾਲੇ ਜੇ ਸਾਰੇ ਤੁਸੀਂ ਸਾਰੇ ਪਿੰਡ ਵਾਲੇ, ਤੁਹਾਨੂੰ ਇਸ ਚੀਜ਼ ਦਾ ਪਤਾ, ਕੋਈ ਕਹਿ ਸਕਦਾ ਬਗੀਚਾ ਲੱਗਾ ਪਿੰਡ ਦੇ ਦੁਆਲੇ? ਇੱਕ ਵੀ ਬੰਦਾ ਦੱਸ ਦਿਓ ਮਾੜਾ ਜਿਹਾ। ਇੱਥੇ ਜੀ ਤੁਸੀਂ ਸਭ ਤੋਂ ਛੋਟਾ ਵੀਰ, ਇਹਨੂੰ ਪੁੱਛ ਲਈ ਆ।
ਨਹੀਂ, ਕੋਈ ਬਗੀਚਾ ਕੋਈ ਬਗੀਚਾ ਨਹੀਂ।
ਕੋਈ ਬਗੀਚਾ ਨਹੀਂ ਪਿੰਡ ਦੇ ਦੁਆਲੇ, ਪਿੰਡ ਦੇ ਦੁਆਲੇ ਬਗੀਚਾ ਲੱਗਾ, ਕਬਰਸਤਾਨ 'ਚ ਛੱਡਾਂ ਪੈ ਗਈਆਂ ਨੇ, ਜਿਹਦੇ ਵਿੱਚ ਪੈਂਤੀ ਹਜ਼ਾਰ ਦੇ ਪੈਂਤੀ ਲੱਖ ਜਿਹੜਾ ਰੁਪਈਆ ਇਹਨੇ ਇਹਨੂੰ ਗਬਨ ਪੈ ਗਿਆ ਵਾ, ਜਿਹੜਾ ਖਾ ਤੇ ਕਰੋੜਾਂ ਗਈ ਆ, ਸੁਦਾ ਗੌਰ ਕਰੋੜਾਂ ਰੁਪਈਏ ਖਾ ਗਈ ਆ, ਲੇਕਿਨ ਪੈਂਤੀ ਹਜ਼ਾਰ ਰੁਪਈਆ ਸਰਕਾਰ ਨੇ ਪਾਤਾ, ਪੈਂਤੀ ਲੱਖ ਰੁਪਈਆ ਸਰਕਾਰ ਨੇ ਇਹਨੂੰ ਪਾ ਦਿੱਤਾ ਵਾ, ਪਰ ਫੇਰ ਵੀ ਉਹਦੇ ਕੋਈ ਕਾਰਵਾਈ ਨਹੀਂ। ਆਹ ਵੇਖੋ ਇੱਕ ਮਿੰਟ ਮਿੰਟ ਬਾਅਦ ਕਿੱਦਾਂ ਚੱਲਣ ਦੇ ਨੇ। ਹੁਣ ਇਹਦੇ ਵਿੱਚ ਨਾ ਕੋਈ ਨਰੇਗਾ,
ਨਾ ਨਾ ਬਿਲਕੁਲ
ਨਾ ਕੋਈ ਨਰੇਗਾ ਨਰੇਗਾ
ਨਾ ਨਾ ਬਿਲਕੁਲ
ਨਾ ਕੋਈ ਨਰੇਗਾ, ਨਾ ਕੋਈ ਸਰਕਾਰੀ ਬੰਦਾ।
ਨਰੇਗਾ ਵਾਲੇ ਤੁਹਾਨੂੰ ਦੱਸਿਆ ਛਾਵੇਂ ਬੈਠੇ ਆ ਉਹ ਤੇ, ਨਰੇਗਾ ਵਾਲੇ ਉਹ ਬੈਠੇ
ਹਾਂਜੀ
ਵਾਲੇ ਗਾੜੀ ਨਰੇਗਾ ਵਾਲੇ ਗਾੜੀ ਸਾਹਮਣੇ ਬੈਠੇ ਨੇ।
ਨੇ ਛਾਵੇਂ, ਉਹ ਨਾਲ ਬੇਲਦਾਰ ਲਾ ਕੇ ਬੈਠਾ ਉਹਨਾਂ।
ਉਹ ਪੂਰੇ ਪਿੰਡ ਦੇ ਆ, ਸੂਏ ਵਾਲੇ ਆ, ਸੂਏ ਵਾਲਾ ਬੰਨਾ ਤੇ ਆਪਣਾ ਸਾਫ਼ ਕਰਨਾ ਬਣਦਾ ਵਾ ਨਾ, ਉਹ ਵੀ ਨਹੀਂ ਸਾਫ਼ ਕੀਤਾ, ਉਹ ਸਾਡੇ ਕੋਲ ਕਰਾ ਰਹੇ ਨੇ।
ਹਾਂ, ਆਹ ਜਿਹੜਾ ਸੂਏ ਦੇ ਵਿੱਚ ਵੇਖੀ ਜਿਹੜਾ ਘਾਹ ਵਿਖਾਈ ਜਿਹੜਾ ਸੂਆ, ਇਹ ਉਦਣ ਵੀ ਜਈ ਸਾਹਿਬ ਕਹਿੰਦਾ ਸੀ ਸੂਆ ਕਰਤਾ।
ਆਹ ਵਿਖਾ ਦੋ ਸੂਏ ਦੇ ਵਿੱਚ ਪਤਾ ਇਹ ਸਾਫ਼ ਹੁੰਦੇ ਆ।
ਆਹ ਵੇਖੋ, ਆਹ ਸੂਆ ਵੇਖੋ ਵਗਦਾ ਕਿ ਸੁੱਕਾ ਵਾਲਾ ਥੱਲੇ ਵਿਖਾਇਓ ਮਰ ਜਾ ਮਾਰੇ ਗਾਸ਼ੋ ਗੱਲ ਲੱਗਿਓ।
ਇਹ ਟੁੱਟਾ ਹੀ ਰਹਿੰਦਾ ਤੀਜੇ ਦਿਨ ਜੀ, ਤੀਜੇ ਦਿਨ ਸੂਆ ਟੁੱਟਾ ਰਹਿੰਦਾ, ਮੈਰੇ ਵਗਦਾ ਰਹਿੰਦਾ ਪਾਣੀ।
ਆਹ ਵੇਖੋ ਅਜੇ ਵੀ ਚਿਹਰੇ ਜਿਹੜੇ ਵਿਚਾਰੇ ਕਿੱਦਾਂ ਪੂੰਦੇ ਪਾਤੇ ਆ ਇੱਥੇ ਇੱਥੇ ਮਾਰੀ ਝੂਮ ਜਾ ਕੇ,
ਉਹ ਬੋਰੀਆਂ ਬੰਨ ਬੰਨ ਕੇ ਰੱਖੀਆਂ, ਉਹ ਸਾਹਮਣੇ ਮਾਰੋ ਕੈਮਰਾ, ਝਾਤੀ ਮਾਰੋ, ਬੋਰੀਆਂ ਬੰਨ ਬੰਨ ਕੇ ਰੱਖਿਆ, ਏਦਾਂ ਪਾਣੀ ਥੋੜਾ ਅੱਗੇ ਜਾਂਦਾ, ਵਿਕਾਸ ਤੋਰਾ ਹੁੰਦਾ।
ਮਤਲਬ ਪਾਣੀ ਤੋਂ ਬੁਰਾ ਹਾਲ ਆ ਜਿਹੜਾ ਸਰਕਾਰ ਦਾ ਬਹੁਤ ਜ਼ਿਆਦਾ ਵਾ, ਇਕੱਠੇ ਦੇ ਵੀ ਬਹੁਤ ਜ਼ਿਆਦਾ ਪਾਣੀ ਲੱਗਣ ਡਿਆ, ਉਹ ਡਿਆ, ਕੁਝ ਨਹੀਂ ਹੁੰਦਿਆ।
ਹਾਂਜੀ ਹਾਂਜੀ ਹਾਂਜੀ।
ਨਾ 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 ਕੋਈ ਨਹੀਂ।
ਵੇਖੋ ਜੀ ਸਭ ਖਬਰਾਂ ਅਖਬਾਰਾਂ ਦੀਆਂ ਝੂਠੀਆਂ
ਇੱਕ ਮਿੰਟ, ਪਿਛਲੇ ਮਹੀਨੇ ਆਹ ਇਸ ਤਰ੍ਹਾਂ ਹੀ ਇਹ ਜਿਹੜੇ ਬੇਲਦਾਰ ਆ, ਇਹ ਪਤਾ ਨਹੀਂ ਕਿੱਥੋਂ ਨਰੇਗਾ ਵਾਲੇ ਆਦਮੀ ਲਿਆਏ ਸੀ। ਇਹਨਾਂ ਜੇਸੀਬੀ ਵਾੜੀ ਵਿੱਚ ਮਸ਼- ਸੂਏ 'ਚ ਤੇ ਜੇਸੀਬੀ ਨਾਲ ਜੋ ਇੱਟ ਲੱਗੀ ਸੀ, ਅੱਜ ਤੋਂ ਕੋਈ ਪੰਜ ਸੱਤ ਸਾਲ ਪਹਿਲਾਂ ਸੂਆ ਪੱਕਾ ਹੋਇਆ ਸੀ,
ਜੀ। ਇਧਰ ਹੂੰ ਹੂੰ ਹਾਂਜੀ
ਸੂਆ ਪੱਕਾ ਹੋਇਆ ਸੀ। ਇਹਨਾਂ ਨੇ ਵੱਡੀਆਂ ਵੱਡੀਆਂ ਜੇਸੀਬੀ ਲਿਆ ਕੇ ਤੇ ਉਹ ਸਭ ਉਖਾੜ ਦਿੱਤੀਆਂ ਵਾ,
ਹਾਂਜੀ ਹਾਂਜੀ। ਅੱਛਾ, ਸੂਆ ਜਿਹੜਾ ਵਾ, ਸੂਆ ਵੀ ਉਖੜ ਗਿਆ ਵਿੱਚੋਂ ਸਾਰਾ ਹੀ।
ਉਖੜ ਗਿਆ ਉਖੜ ਗਿਆ।
ਹਾਂ
ਤੇ ਅਸੀਂ ਇਹਨਾਂ ਗੜੀ ਬੇਨਤੀ ਕੀਤੀ ਭਈ ਨੌ ਮਈ ਤੱਕ ਸੂਏ ਸਭ ਜਿਹੜੇ ਸੂਏ ਆ ਇਹ ਸਭ ਸਾਫ਼ ਹੋ ਕੇ ਤੇ ਇਹਨਾਂ 'ਚ ਪਾਣੀ ਛੱਡਿਆ ਗਿਆ, ਪਰ ਤੁਸੀਂ ਅੱਜ ਕਿਉਂ ਕਰਨੇ ਜੇ?
ਹਾਂਜੀ ਜੀ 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 ਹਾਂਜੀ ਹਾਂਜੀ।
ਤੇ ਉਲਟਾ ਅਫਸਰ ਜਿਹੜੇ ਦਬਕੇ ਮਾਰਦੇ ਸੀ ਤੇ ਅਸੀਂ ਤੁਹਾਡੇ ਤੇ ਪਰਚੇ ਕਰਾ ਦੇਣੇ।
ਹੂੰ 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 ਇੱਕ ਮਿੰਟ, ਆ ਜੋ ਸੇਵਾ ਕਰਨ ਦੇ ਇਹ ਵਧੀਆ ਕਰਨ ਕਿ ਮਾੜਾ ਕਰਨ ਦੇ ਆ?
ਨਹੀਂ, ਵਧੀਆ ਕਰਨ ਡਏ।
ਵਧੀਆ ਕਰਨ ਦੇ ਆ।
ਹਾਂ, ਵਧੀਆ ਕਰਨ।
ਤੇ ਜਿਹੜੀ ਪਿੰਡਾਂ ਦੀ ਪੰਚਾਇਤ ਆ ਜਾਂ ਨਰੇਗਾ, ਉਹ ਕਿੱਥੇ ਆ?
ਉਹ ਲੱਭਣੀ ਚਾਹੀਦੀ, ਮਰ ਗਏ ਤੇ।
ਮਰ ਗਏ ਆ, ਵੇਖੋ ਮਰ ਚੁੱਕੇ ਆ ਜੀ। ਇਹ ਜੋ ਕਰਨ ਦੇ ਨੇ ਸੇਵਾ, ਇਹ ਵਧੀਆ ਕਰਨ ਦੇ ਮਾੜੀ ਗਏ?
ਬਹੁਤ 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 ਵਧੀਆ ਕਰਦੇ।
ਇਹਨਾਂ ਪਿੰਡਾਂ ਦੀ ਫਿਰ ਨਰੇਗਾ ਸਰਕਾਰੀ ਨੌਕਰੀਆਂ ਚੁਤਾਲੀ ਹਜ਼ਾਰ ਦੋ ਸੌ ਨੌਕਰੀ ਸਰਦਾਰ ਸੇਖਵਾਂ ਜਗਰੂਪ ਸਿੰਘ ਚੇਅਰਮੈਨ ਚੁਤਾਲੀ ਹਜ਼ਾਰ ਨੌਕਰੀ ਦੇਤੀ। ਇਹਨਾਂ ਚੋਂ ਮੈਨੂੰ ਇੱਕ ਨਹੀਂ ਲੱਭਾ, ਨਾ ਨਰੇਗਾ ਵਾਲਾ ਨਾ ਲੱਭਾ।
ਠੀਕ ਠੀਕ ਹੈ ਜੀ ਤੁਹਾਡੀ ਗੱਲ ਇਹ, ਪਰ ਇਹ ਬਹੁਤ ਵਧੀਆ ਗੱਲ ਹੈ ਜਿਹੜੇ ਪਿੰਡ ਵਾਲੇ ਆਪਣੇ ਤੌਰ ਤੇ ਇਹ ਕਰਨ, ਕਿਉਂਕਿ ਹਾਂ ਜਾਮ ਵੀ ਆ, ਰਿਸਕ ਵੀ ਆ, ਧੀਆਂ ਭੈਣਾਂ ਨੌਜਵਾਨ ਬੱਚੇ ਆਉਂਦੇ ਆ।
ਹਾਂਜੀ, ਵੇਖੋ ਲੰਘਣਾ ਔਖਾ, ਮਿੰਟ ਮਿੰਟ ਜਾਮ ਲੱਗਣ ਡਿਆ ਏ। ਹਾਂਜੀ ਹਾਂਜੀ ਹਾਂਜੀ, ਵੇਖੋ ਕੀ ਹਾਲ ਹੋਣ ਡਿਆ ਇੱਥੋਂ ਦਾ। ਹਾਂਜੀ ਜਈ ਸਾਹਿਬ, ਅੱਗੇ ਤੁਹਾਡੀ ਗੱਲ ਵਿੱਚ ਰਹਿ ਗਈ, ਅਗਲੀ ਗੱਲ, ਅਗਲੀ ਗੱਲ
ਮੈਂ ਅਸੀਂ ਇੱਥੇ ਆਣ ਕੇ ਇਹਨਾਂ ਮਲ-
ਨੌਕਰੀ ਦਿੱਤੀ ਕਿਹਨੂੰ?
ਇੱਥੇ ਲੱਗਿਆ ਨਾ
ਇੱਥੇ ਆਣ ਕੇ ਮੁਲਾਜ਼ਮਾਂ ਨੂੰ ਪੁੱਛਿਆ ਕਿ ਤੁਸੀਂ ਅੱਜ ਡੇਢ ਮਹੀਨੇ ਬਾਅਦ ਨੌ ਮਈ ਨੂੰ ਮੁੱਖ ਮੰਤਰੀ ਦਾ ਬਿਆਨ ਹੈ ਵੀ ਸਾਰੇ ਸੂਏ ਨਾਲ ਨਹਿਰਾਂ ਹੀ ਸਾਫ਼ ਕਰਤੀਆਂ, ਤੇ ਤੁਸੀਂ ਅੱਜ ਕਰ ਰਹੇ ਜੇ।
ਜੀ। ਹਾਂਜੀ ਜੀ, ਹੂੰ ਹੂੰ, ਹਾਂ ਹਾਂ ਹਾਂਜੀ ਹਾਂਜੀ। ਇਹ ਜੋ ਸੇਵਾ ਕਰਨ ਦੇ ਭਰਾ ਸਾਡੇ, ਇਹ ਚੰਗਾ ਕਰਦੇ ਕਿ ਮਾੜਾ ਕਰਦੇ?
ਵਧੀਆ ਕਰਨ ਡੇ ਜੀ,
ਪਰ ਨਰੇਗਾ ਇਹ ਵੀ ਖਤਮ ਤੇ ਸਰਕਾਰੀ ਨੌਕਰੀਆਂ ਵੀ ਕੋਈ ਨਹੀਂ ਵਿੱਚ ਲੱਭਾ। ਤੁਸੀਂ ਅਖਬਾਰਾਂ ਵੇਂਹਦੇ ਨਾ, ਕਿੰਨੇ ਹਜ਼ਾਰ ਨੌਕਰੀ ਮਿਲ ਚੁੱਕੀ ਆ।
ਬਹੁਤ ਜ਼ਿਆਦਾ ਜ਼ਿਆਦਾ ਸੇਵਾ ਵਾਲਾ ਕੰਮ ਹੈ ਜੀ, ਜੁੜਿਆ।
ਵੇਖੋ ਇੱਥੋਂ ਦੀ ਅਕੈਡਮੀ ਦੇ ਸਾਰਾ ਕਿੰਨੇ ਪਿੰਡ ਲੱਗਦੇ ਆ। ਇੱਥੋਂ ਐਕਸੀਡੈਂਟ ਸਵੇਰੇ ਵੀ ਇੱਕ ਦਾ ਹੋ ਗਿਆ, ਜਿਸ ਕਰਕੇ ਅਸੀਂ ਇੱਥੇ ਆਏ ਆ।
ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ ਭਾਜੀ।
ਠੀਕ ਹੈ ਜੀ। ਆਹ ਵੇਖੋ, ਆਹ ਪਿਛਲੇ ਬੰਨੇ ਵੇਖੋ ਕਿੱਦਾਂ ਰਕਸ਼ੇ ਤੇ ਆਉਂਦਾ ਪਊ ਸਾਡਾ। ਅੱਗੇ ਪਈ ਆ, ਆ ਤੁਰਿਆ ਨਾਲ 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 ਤੁਰਿਆ ਨਾਲ ਨਾਲ ਵੇਖੀ। ਆ ਜਾਓ ਜੈ ਸਾਹਿਬ, ਗੱਲ ਕਰਦੇ ਚਲੋ ਤੁਸੀਂ, ਤੁਸੀਂ ਗੱਲ ਕਰਦੇ ਤੁਰਿਆ ਅਗਲੇ ਬੰਨੇ ਹੋ ਜਵਾਨ, ਕੈਮਰਾ ਅਗਲੇ ਬੰਨੇ ਹੋ।
ਮੈਂ ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਸਰਕਾਰ ਦਾ ਜਾਂ ਮਹਿਕਮੇ ਦਾ ਹੱਕ ਬਣਦਾ ਤਕਰੀਬਨ ਉਹਨੂੰ ਤੇ ਪੂਰਾ ਕਰਨ, ਕਿਉਂਕਿ ਜਿਹੜਾ ਸੂਏ ਦਾ ਸੂਏ ਵਾਲੇ ਪਾਸੇ ਦੀ ਸਾਈਡ ਆ ਉਹਦੇ ਤੇ ਵੀਹ ਵੀਹ ਫੁੱਟ ਨੜਾ, ਇਹ ਇਹ ਜਿਹੜਾ ਨੜਾ ਵਾ ਇਹ ਕਮ ਸੋ ਕਮ ਇਹਨਾਂ ਦਾ ਫਰਜ਼ ਬਣਦਾ ਵੱਢਣਾ।
ਹਾਂਜੀ ਜੀ, ਹੂੰ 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 ਠੀਕ ਆ ਜੀ। ਅੱਧਾ ਝਾਤੀ ਮਾਰ ਕੇ ਵਿਖਾ ਦੇ ਰੱਖ, ਨਾਲ ਨਾਲ ਵਿਖਾਈ ਜਾ। ਹਾਂ ਹਾਂ, ਅੱਛਾ, ਇੱਕ ਫੇਰ ਗੱਲ ਕਰੀਏ ਵਿੱਚ, ਇਹ ਵਿਖਾ ਜਰਾ, ਇਹ ਵੇਖੋ ਬੱਚੇ ਦਾ ਰੁਮਾਲ, ਇਹ ਵੇ ਰੋਟੀ, ਇਹ ਵੇਖੋ। ਇਹ ਨਾ ਸਰਕਾਰ ਕਹੇ ਵੀ ਝੂਠੀਆਂ ਖਬਰਾਂ ਲਾਉਂਦੇ ਆ, ਝੂਠੀ ਖਬਰ ਸਾਡਾ ਚੈਨਲ ਨਹੀਂ ਲਾਊਗਾ, ਸਿਰਫ ਕਿ AZAD TV ਚੈਨਲ ਆ ਜਿਹੜੀ ਸੱਚ ਦੀ ਆਵਾਜ਼ ਚੁੱਕਦਾ। ਆਹ ਵੇਖੋ ਰੋਟੀਆਂ ਵੀ ਇੱਥੇ ਬੱਚੇ ਦੀਆਂ ਤੇ ਆਹ ਸਬਜ਼ੀ।
ਇਹ ਅੱਜ ਸਵੇਰੇ ਇਹ ਅੱਜ ਸਵੇਰੇ ਇੱਕ ਇੱਕ ਸਾਡੀ ਬੀਬੀ ਭੈਣ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਜਾਣ ਡਈ ਸੀ, ਉਹਨੂੰ ਆਹਮੋ ਸਾਹਮਣੇ ਦਿਖਿਆ ਨਹੀਂ, ਉਹਦਾ ਇੱਕ ਦੂਜੇ 'ਚ ਮੋਟਰਸਾਈਕਲ ਵੱਜਣ ਲੱਗਾ ਤੇ ਉਹ ਬੱਚਾ ਵੀ ਡਿੱਗ ਪਿਆ ਤੇ ਉਹ ਨਾਲ ਡਿੱਗ ਪਈ, ਉਹ ਨਾਲ ਵਿਚਾਰੀ ਉਹ ਬੀਬੀ ਵੀ ਡਿੱਗਣ ਡਿੱਗ ਪਈ, ਉਹਦਾ ਟਿਫਨ ਬੱਚੇ ਦਾ ਉਹ ਵੀ ਇੱਥੇ ਖਿੱਲਰ ਗਿਆ।
ਇਹ ਅੱਜ ਕਦੋਂ ਆਇਆ ਜੀ? ਹਾਂ ਹਾਂਜੀ ਜੀ, ਹੂੰ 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 ਥੋੜ੍ਹਾ ਥੋੜ੍ਹਾ ਲਾ ਦਈਏ ਨਾਲ ਹੱਕ ਉਹਨੂੰ। ਹਾਂਜੀ, ਵਾਹਿਗੁਰੂ। ਅੱਛਾ ਜੀ, ਹੂੰ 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 ਠੀਕ ਆ ਜੀ।
ਜੇ।
ਇਹ ਇੱਕ ਫੇਰ ਰੁਕਣੇ ਸੀ। ਇਹ ਜੋ ਕਾਰ ਸੇਵਾ ਵਾਲੇ ਕਰਨ ਦੇ ਨੇ ਕੰਮ, ਇਹਦੇ ਵਿੱਚ ਨਰੇਗੇ ਵਾਲਾ ਸਰਕਾਰੀ ਬੰਦਾ ਇੱਕ ਨਹੀਂ ਮਿਲਿਆ ਇਹਨਾਂ ਦੇ ਵਿੱਚ।
ਇੱਕ ਨਹੀਂ, ਇੱਕ ਨਹੀਂ ਆ।
ਸਭ ਸੇਵਾ ਇਹ ਕੰਮ ਠੀਕ ਕਰਦੇ ਕਿ ਮਾੜਾ ਕਰਦੇ ਆ? ਸਵੇਰੇ ਇੱਕ ਬੱਚਾ ਡਿੱਗਾ ਇੱਥੇ, ਉਹਦੀ ਸਬਜ਼ੀ ਸੁਬਜ਼ੀ ਸਭ ਕੁਝ ਖਿਲਰਿਆ, ਤੇ ਅੱਜ ਇਹਨਾਂ ਨੇ ਉਪਰਾਲਾ ਕੀਤਾ ਕਮੇਟੀ ਵਾਲਿਆਂ ਦੇ ਵੀ ਅਸੀਂ ਇਹਦਾ ਕੋਈ ਨਾ ਕੋਈ ਕਰੀਏ।
ਬਿਲਕੁਲ ਠੀਕ ਕਰਦੇ। ਨਹੀਂ ਨਹੀਂ, ਬਿਲਕੁਲ ਵਧੀਆ ਕੀਤਾ ਜਿਹੜੀ ਸੇਵਾ ਕੀਤੀ ਆ।
ਆਹ ਵੇਖੋ ਟ੍ਰੈਫਿਕ ਵੇਖੋ ਇੱਥੇ ਕਿੱਦਾਂ ਚੱਲਦੀ ਹੈ ਇਹਦੇ ਵਿੱਚ। ਕਿਉਂ ਭੈਣਾ, ਇਹ ਠੀਕ ਕਰਦੇ ਕਿ ਗਲਤ ਕਰਦੇ ਆ?
ਨਹੀਂ, ਠੀਕ, ਵਧੀਆ ਵਧੀਆ ਕਰਦੇ।
ਵਧੀਆ ਕਰਦੇ ਨਾ?
ਹਾਂਜੀ, ਵਧੀਆ।
ਵਧੀਆ ਵਧੀਆ। ਸਵੇ ਸਵੇਰੇ ਸਕੂਟਰੀ ਵੱਜ ਗਈ ਆ ਬੱਚਿਆਂ ਦੇ ਵਿੱਚ।
ਆਹ ਵੇਖ ਲਓ, ਅੱਜ ਅੱਜ ਇੱਥੇ ਖਿਲਰਿਆ ਪਿਆ ਸਮਾਨ, ਇਸੇ ਕਰਕੇ ਸਾਨੂੰ ਖਬਰ ਮਿਲੀ ਤਾਂ ਅੱਜ ਇੱਥੇ ਪਹੁੰਚੇ।
ਹਾਂ ਹਾਂ ਹਾਂ, ਪਰ ਇਹ ਆ ਵੀ ਸ਼ੁਕਰ ਕਰੋ ਵੀ ਬਚਾਅ ਹੋ ਗਿਆ।
ਹਾਂ, ਇਹ ਤੁਸੀਂ ਸਿਰਫ ਇਹ ਵੇਖਣ ਵਾਲਾ ਸਰਕਾਰ ਨੂੰ ਚਾਹੀਦਾ ਵੀ ਇੱਥੇ ਰੋਡ ਕਿੰਨਾ ਵਗਦਾ ਤੇ ਕਿੰਨਾ ਰੁਕਾਓ ਵੀਰ ਜੀ, ਲੰਘਦੇ ਜਾਓ। ਇੱਕ ਇੱਕ ਸਕਿੰਟ ਦਾ ਰੋਡ ਆ ਜਿਹੜਾ ਇਹ ਚੱਲਣ ਡਿਆ ਵਾ, ਜਿਹਦੇ ਵਿੱਚ ਹਾਂਜੀ
ਆ ਰੋਟੀ ਰੋਟੀ ਸੋ ਕਰ ਲਓ ਜੀ ਕਹਿੰਦੀ।
ਹੁਣ ਇਹ ਆ ਵੇਖੋ, ਰਾਹ ਦਿਓ, ਲੰਘ ਲੈ ਲੰਘ ਲੈ ਲੰਘ ਲੈ, ਆਜੋ ਆਜੋ।
ਮਿਹਰਬਾਨੀ ਤੁਹਾਡੀ ਭਾਜੀ।
ਅੱਛਾ ਵੇਖੋ, ਆਪਾਂ ਹੁਣ ਲਾਸਟ ਸਰਕਾਰ ਨੂੰ ਇਹ ਬੇਨਤੀ ਕਰਨੇ, ਐਮਐਲਏ ਸਾਹਿਬ ਨੂੰ ਆਪਣੇ ਹਲਕੇ ਬਟਾਲੇ ਦੇ ਨੂੰ, ਕੋ ਮਾੜੀਆਂ ਲੂਤੀਆਂ ਜ਼ਰੂਰ ਉੱਥੇ ਜਾ ਕੇ ਲਾਉਂਦੇ ਨੇ ਲੋਕ ਵੀ ਉੱਥੇ ਆਉਂ ਕਰਦੇ ਜਾਉਂ ਕਰਦੇ ਆ, ਪਰ ਥੋੜਾ ਜਿਹਾ ਧਿਆਨ ਦਿਓ। ਇੱਧਰ ਵਿਖਾ ਫੇਰ ਇੱਕ ਵਾਰੀ ਦੁਬਾਰਾ, ਇਹੋ ਜਿਹੇ ਬੰਦੇ ਜੇ ਨਾ ਸਵੇਰੇ ਸਕੂਟਰੀ ਤੇ ਇੱਥੇ ਡਿੱਗਦੀ ਸੱਟ ਲੱਗਦੀ ਤਾਂ ਨਾ ਆਉਂਦੇ। ਇਹੋ ਜਿਹੇ ਬੰਦੇ ਵੀ ਘਰੋਂ ਤੁਰ ਕੇ ਆਏ ਆ। ਇਹ ਇਹ ਸਾਡਾ ਸਵਰਨ ਸਿੰਘ ਜਈ ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਇਹਨੇ ਵੀ ਉਪਰਾਲਾ ਕੀਤਾ, ਸੇਵਾਦਾਰ ਕਮੇਟੀ ਵਾਲਿਆਂ ਉਪਰਾਲਾ ਕੀਤਾ, ਸਾਰੇ ਰਲ ਮਿਲ ਕੇ ਅੱਜ ਇਹਨਾਂ ਨੇ ਇਹ ਮੁੱਦਾ ਉਠਾਇਆ ਤੇ ਸਾਨੂੰ ਵੀ ਬੁਲਾਇਆ ਗਿਆ ਇੱਥੇ। ਤੇ ਨਾਲ ਹੀ ਇਹ ਅੱਜ ਵੇਖੋ ਹਾਲ ਜਿਹੜਾ ਬਣਿਆ ਵਾ ਇੱਥੇ ਦਾ, ਠੀਕ ਹੈ ਜੀ। ਇਹ ਸਿਰਫ ਇੱਕੋ ਬੇਨਤੀ ਆ ਐਮਐਲਏ ਸਾਹਿਬ ਨੂੰ, ਅਸੀਂ ਅੱਜ ਫੋਨ ਵੀ ਨਹੀਂ ਕਰਨ ਕਰਨਾ ਕਿ ਫੋਨ ਸਾਡੇ ਚੁੱਕਣੇ ਬੰਦ ਨੇ, ਫੋਨ ਨਹੀਂ ਆਹ ਕਰਨਾ, ਸਿਰਫ ਇਹ ਵੀਡੀਓ ਸਾਡੀ ਵੇਖਣ ਵੀ ਵਾਕਿਆ ਅਸੀਂ ਗਲਤ ਆ ਕਿ ਜਾਂ ਤੁਸੀਂ ਗਲਤ ਜਾਂ ਕੌਣ ਗਲਤ ਆ ਇਹਦੇ ਵਿੱਚ। ਧੰਨਵਾਦ ਜੀ।